ਚਾਰ ਪੰਜ ਦਿਨ ਪਹਿਲਾਂ ਇੱਕ ਚਿੱਟਾ ਮੁੰਡਾ ਮਤਲਬ ਇੰਜੈਕਟ ਕਰ ਰਿਹਾ ਸੀਗਾ, ਉਹਦੀ ਵੀਡੀਓ ਪਾਈ ਸੀਗੀ। ਮੈਨੂੰ ਸੀਗਾ ਵੀ ਆਪਣੇ ਸੀਐਮ ਸਾਹਿਬ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਹੈਗੀ, ਮੈਂ ਉਸ ਮੁਹਿੰਮ ਦਾ ਨਾ ਹਿੱਸਾ ਬਣ ਰਿਹਾ ਸੀਗਾ। ਮੈਂ ਉਹ- ਉਹਦੀ ਵੀਡੀਓ ਵਾਇਰਲ ਕਰਤੀ। ਵੀਡੀਓ ਵਾਇਰਲ ਹੋਣ ਤੋਂ ਤੀਸਰੇ ਦਿਨ ਤਕਰੀਬਨ ਨੌ ਦਸ ਮੁੰਡੇ ਆਏ, ਆ ਕੇ ਉਹਨਾਂ ਹੱਥੇ ਡੰਡੇ ਸੋਟੇ ਤੇ ਕਿਰਪਾਨਾਂ ਸੀਗੀਆਂ ਜੀ। ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ। ਮੇਰੀ ਸਭ ਤੋਂ ਮੈਂ ਫੋਨ ਚਲਾ ਰਹੀ ਸੋਫੇ ਤੇ ਬੈਠਾ, ਸਭ ਤੋਂ ਪਹਿਲੇ ਤਾਂ ਬਾਂਹ ਤੇ ਮਾਰਿਆ ਡੰਡੇ, ਠੀਕ ਹੈ, ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਕਰਤੀ ਜੀ, ਤਿੰਨ ਜਗ੍ਹਾ ਤੋਂ ਫ੍ਰੈਕਚਰ ਆ ਬਾਂਹ, ਮਤਲਬ ਸਿਰ 'ਚ ਵੀ ਮਾਰਿਆ ਹੈਗਾ।
ਅੱਛਾ, ਠੀਕ ਹੈ ਜੀ।
ਤੇ ਮੈਨੂੰ ਮੰਨ ਲਓ ਕਾਫੀ ਜ਼ਿਆਦਾ ਕੁੱਟਮਾਰ ਕੀਤੀ। ਜਦੋਂ ਕਿ ਪਬਲਿਕ ਇਕੱਠੇ ਹੋ ਗਏ, ਲੋਕ ਇਕੱਠੇ ਹੋ ਗਏ ਤੇ ਉਹਨਾਂ ਨੂੰ ਉਹ ਭੱਜਣ ਲੱਗੇ, ਭੱਜਣ ਲੱਗੇ ਉਹਨਾਂ ਨੇ ਇੱਟਾਂ ਚੱਕ ਲਈਆਂ। ਉਹਨਾਂ ਨੇ ਉਸ ਤੋਂ ਬਾਅਦ 'ਚ ਪੰਦਰਾਂ ਤੋਂ ਵੀਹ ਮੇਰੇ ਤੇ ਅੱਟੇ ਦੇ ਰੋੜੇ ਦੇ ਇੱਟਾਂ ਦੇ ਉਹ ਵੀ ਚਲਾਏ। ਅੱਜ ਦੇ ਸਮੇਂ ਦੇ ਵਿੱਚ ਅਗਰ ਪੱਤਰਕਾਰ ਨਹੀਂ ਵੀਡੀਓ ਪਾਊਗਾ, ਮੈਨੂੰ ਇਹ ਦੱਸੋ, ਇਹ ਕੁਝ ਪੱਤਰਕਾਰ ਨਹੀਂ ਦਿਖਾਊਗਾ ਤਾਂ ਦਿਖਾਊਗਾ ਕੌਣ? ਮੈਂ ਜੋ ਵੀ ਤੁਹਾਡੇ ਸਾਹਮਣੇ ਵੀਡੀਓ ਨਸ਼ਰ ਕੀਤੀ ਆ ਤੇ ਉਹਦਾ ਮੈਨੂੰ ਖਮਿਆਜਾ ਭੁਗਤਣਾ ਪਿਆ। ਉਹ ਵੀਡੀਓ ਨਸ਼ਰ ਕਰਨ ਦਾ ਮੈਨੂੰ ਨਹੀਂ ਪਤਾ ਸੀਗਾ, ਠੀਕ ਹੈ, ਵੀ ਮੇਰੇ ਨਾਲ ਵੀ ਇੱਕ ਉਹ ਵੀਡੀਓ ਨਸ਼ਰ ਕਰਨ ਤੇ ਮੰਨ ਲਓ ਚਿੱਟੇ ਵਾਲੇ ਦੀ ਵੀ ਇੰਨਾ ਕੁ ਹੁੰਦਾ ਵੀ ਆ ਕੇ ਸਿਰ ਪਾੜ ਜਾਣਗੇ ਪੱਤਰਕਾਰ ਦਾ, ਬਾਹਾਂ ਤੋੜ ਜਾਣਗੇ ਉਹਦੀਆਂ, ਠੀਕ ਹੈ, ਤੇ ਇੱਟਾਂ ਮਾਰ ਕੇ ਉਹਦਾ ਆਫਿਸ ਭੰਨ ਜਾਣਗੇ।
ਜਦੋਂ ਕਿਸੇ ਪੁਲਿਸ ਦਾ ਉਹਨਾਂ ਨੂੰ ਖੌਫ ਹੀ ਨਹੀਂ, ਪ੍ਰਸ਼ਾਸਨ ਦਾ ਖੌਫ ਹੀ ਨਹੀਂ ਹੈਗਾ, ਆਰਾਮ ਨਾਲ ਬੰਦੇ ਚਿੱਟਾ ਲਾ ਕੇ ਟੌਰ ਨਾਲ ਮੂੰਹ ਬੰਨ ਕੇ ਆ ਰਹੇ ਨੇ, ਇੰਨੇ ਵੈਪਨ ਬੜੇ ਖਤਰਨਾਕ ਨੇ ਉਹਨਾਂ ਕੋਲ, ਕਿੱਥੋਂ ਸਾਡੇ ਵਰਗਾ ਬਚ ਜੂਗਾ?
ਭਵਾਨੀਗੜ੍ਹ ਦੇ ਵਿੱਚ ਆਮ ਨਸ਼ਾ ਮਿਲਦਾ?
ਬ੍ਰਦਰ, ਉਹ ਫਿਰ ਤਾਂ ਹੀ ਆਮ ਹੀ ਹੈਗਾ ਤੇ ਜਿਹੜਾ ਮੁੰਡਾ ਸ਼ਰੇਆਮ ਲਾ ਰਿਹਾ ਹੈਗਾ, ਉਹ ਕਹਿ ਰਿਹਾ ਵੀ ਮੈਂ ਲੈ ਕੇ ਆਇਆ ਹੈਗਾ, ਠੀਕ ਹੈ। ਬਾਕੀ ਜਿਨ੍ਹਾਂ ਨੇ ਕੁੱਟਮਾਰ ਮੇਰੀ ਕੀਤੀ ਹੈਗੀ, ਠੀਕ ਹੈ, ਕਿ ਉਹ ਕੋਈ ਇਹ ਘਿਓ ਵੇਚਣ ਵਾਲੇ ਤਾਂ ਹੈ ਨਹੀਂ ਸੀਗੇ, ਉਹ ਚਿੱਟਾ ਵੇਚਣ ਵਾਲੇ ਸੀ, ਨੈਚੁਰਲੀ ਗੱਲ ਆ। ਉਹ ਲਾਉਣ ਵਾਲੇ ਨਹੀਂ ਸੀਗੇ, ਲਾਉਣ ਵਾਲੇ ਨਹੀਂ ਕਦੇ ਵੀ ਕੁੱਟਮਾਰ ਕਿਸੇ ਕਿਸੇ ਕਰਦੇ ਹੈਗੇ, ਨਹੀਂ ਖੁੰਦਕ ਕੱਢਦੇ, ਉਹ ਵੇਚਣ ਵਾਲੇ ਸੀਗੇ।
ਪੰਜਾਬ ਦੇ ਵਿੱਚ ਜੰਗਲ ਰਾਜ ਬਣਿਆ ਪਿਆ, ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਕਾਰੋਬਾਰੀ ਸੇਫ ਨਹੀਂ ਹੈਗਾ, ਆਮ ਆਦਮੀ ਬਿਲਕੁਲ ਸੇਫ ਨਹੀਂ ਹੈਗਾ। ਕਹਿਣ ਨੂੰ ਆਮ ਆਦਮੀ ਸਰਕਾਰ ਆ, ਪਰ ਆਮ ਆਦਮੀ ਸੇਫ ਨਹੀਂ ਹੈ।
ਮੈਨੂੰ ਜੀ ਮੈਨੂੰ ਭੈਣ ਦੀ ਗੱਲ ਕੱਢ ਕੇ ਤੇਰੀ ਵੱਡੀ ਚਿੱਟੇ ਵਾਲੇ ਦੀ ਵੀ ਬਚਦਾ ਨਹੀਂ ਹੈਗਾ, ਠੀਕ ਹੈ, ਕਰਕੇ ਉਸ ਤੋਂ ਬਾਅਦ ਜਾਣ ਲੱਗੇ ਵੀ ਧਮਕੀਆਂ ਦੇ ਕੇ ਗਏ ਨੇਗੇ, ਠੀਕ ਹੈ, ਜਾਣ ਲੱਗੇ ਵੀ ਕਹਿ ਕੇ ਗਏ ਨੇਗੇ ਵੀ ਕੋਈ ਗੱਲ ਨਹੀਂ, ਛੱਡਦੇ ਤਾਂ ਨਹੀਂ ਹੈਗੇ।
ਅੱਛਾ, ਠੀਕ ਹੈ।
ਵੀਰ ਜੀ, ਮੇਰਾ ਇੰਨਾ ਕੁ ਮੇਰੇ ਤੇ ਪ੍ਰੈਸ਼ਰ ਪੈ ਰਿਹਾ ਮੇਰੇ ਪਰਿਵਾਰ ਦਾ, ਮੇਰੇ ਰਿਸ਼ਤੇਦਾਰਾਂ ਦਾ, ਵੀ ਤੂੰ ਪੱਤਰਕਾਰੀ ਛੱਡ, ਪਰਮਾਤਮਾ ਸਾਰਾ ਕੁਛ ਹੈਗਾ, ਚਲੋ ਠੀਕ ਹੈ, ਵੀ ਆਪਦੇ ਬੱਚੇ ਪਾਲੀ ਚੱਲ, ਵੀ ਜੇ ਤੇ ਪੱਤਰਕਾਰੀ ਕੀਤੀ ਜਾਂ ਪੱਤਰਕਾਰੀ 'ਚ ਖਬਰ ਚਲਾਈ ਤਾਂ ਤੇਰੇ ਨਾਲ ਹੀ ਕੁਛ ਹੋਇਆਗਾ।
Lok Awaz Tv ਦੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਬੀਤੇ ਦਿਨੀ ਭਵਾਨੀਗੜ੍ਹ ਦੇ ਵਿੱਚ ਹੈਪੀ ਸ਼ਰਮਾ ਨਾਂ ਦੇ ਪੱਤਰਕਾਰ ਦੇ ਉੱਪਰ ਕੁਝ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਬਾਂਹ ਜਿਹੜੀ ਉਹ ਫ੍ਰੈਕਚਰ ਕਰ ਦਿੱਤੀ ਜਾਂਦੀ ਹੈ। ਤੇ ਪੂਰਾ ਮਾਮਲਾ ਕੀ ਹੈ, ਕਿਉਂ ਕੁੱਟਮਾਰ ਹੋਈ ਤੇ ਕੀ ਕਾਰਨ ਬਣਿਆ, ਆਓ ਗੱਲਬਾਤ ਕਰਦੇ ਹਾਂ ਸ਼ਰਮਾ ਜੀ ਦੇ ਨਾਲ, ਜਾਣਦੇ ਹਾਂ। ਸ਼ਰਮਾ ਜੀ, ਇਹ ਪੂਰਾ ਵਾਰਤਾਲਾਪ ਹੋਇਆ ਕਿਵੇਂ, ਸਾਰੀ ਗੱਲਬਾਤ ਕਿਵੇਂ ਵਾਪਰੀ?
ਬ੍ਰਦਰ, ਮੈਂ ਨਾ ਚਾਰ ਪੰਜ ਦਿਨ ਪਹਿਲਾਂ ਇੱਕ ਚਿੱਟਾ ਮੁੰਡਾ ਮਤਲਬ ਇੰਜੈਕਟ ਕਰ ਰਿਹਾ ਸੀਗਾ, ਉਹਦੀ ਵੀਡੀਓ ਪਾਈ ਸੀਗੀ ਤੇ ਮੈਂ ਵੀਡੀਓ ਉਹਦੀ ਸੋਸ਼ਲ ਮੀਡੀਆ ਤੇ ਮੰਨ ਲਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ।
ਜੀ। ਠੀਕ ਹੈ ਜੀ।
ਤੇ ਮੈਨੂੰ ਸੀਗਾ ਵੀ ਆਪਣੇ ਸੀ ਐਮ ਸਾਹਿਬ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਹੈਗੀ, ਮੈਂ ਉਸ ਮੁਹਿੰਮ ਦਾ ਨਾ ਹਿੱਸਾ ਬਣ ਰਿਹਾ ਸੀਗਾ।
ਠੀਕ ਹੈ।
ਮੈਨੂੰ ਇਹ ਸੀ ਮੈਂ ਉਹਦੇ ਵਿੱਚ ਉਹ ਕਰਾਂ ਤੇ ਕੁਛ ਠੱਲ ਪਵੇ ਨਸ਼ਿਆਂ ਤੇ, ਤੇ ਮੈਂ ਉਹਦੀ ਵੀਡੀਓ ਵਾਇਰਲ ਕਰਤੀ। ਵੀਡੀਓ ਵਾਇਰਲ ਹੋਣ ਤੋਂ ਤੀਸਰੇ ਦਿਨ ਮੈਂ ਆਪਣੇ ਆਫਿਸ ਦੇ ਵਿੱਚ ਦੁਕਾਨ ਤੇ ਬੈਠਾ ਸੀਗਾ, ਭਵਾਨੀਗੜ੍ਹ ਜੀ, ਬਲਿਆ ਰੋਡ ਤੇ।
ਕਿਹੜੀ ਜਗ੍ਹਾ? ਠੀਕ ਹੈ।
ਤੇ ਤਕਰੀਬਨ ਨੌ ਦਸ ਮੁੰਡੇ ਆਏ, ਆ ਕੇ ਉਹਨਾਂ ਹੱਥ ਡੰਡੇ ਸੋਟੇ ਤੇ ਕਿਰਪਾਨਾਂ ਸੀਗੀਆਂ ਜੀ। ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕਰਤਾ ਜੀ।
ਹੂੰ।
ਆ ਕੇ ਮੇਰੀ ਸਭ ਤੋਂ, ਮੈਂ ਫੋਨ ਚਲਾ ਰਿਹਾ ਸੋਫੇ ਤੇ ਬੈਠਾ, ਸਭ ਤੋਂ ਪਹਿਲੇ ਤਾਂ ਬਾਂਹ ਤੇ ਮਾਰਿਆ ਡੰਡੇ, ਠੀਕ ਹੈ, ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਕਰਤੀ ਜੀ, ਤਿੰਨ ਜਗ੍ਹਾ ਤੋਂ ਫ੍ਰੈਕਚਰ ਆ ਬਾਂਹ।
ਅੱਛਾ, ਠੀਕ ਹੈ। ਹੂੰ।
ਉਸ ਤੋਂ ਬਾਅਦ ਦੇ ਵਿੱਚ ਆ ਕੇ ਮੇਰੇ ਮਤਲਬ ਸਿਰ 'ਚ ਵੀ ਮਾਰਿਆ ਹੈਗਾ ਤੇ ਮੈਨੂੰ ਮੰਨ ਲਓ ਕਾਫੀ ਜ਼ਿਆਦਾ ਕੁੱਟਮਾਰ ਕੀਤੀ।
ਜੀ।
ਜਦੋਂ ਕਿ ਪਬਲਿਕ ਇਕੱਠੇ ਹੋ ਗਏ, ਲੋਕ ਇਕੱਠੇ ਹੋ ਗਏ ਤੇ ਉਹਨਾਂ ਨੂੰ ਉਹ ਭੱਜਣ ਲੱਗੇ, ਭੱਜਣ ਲੱਗੇ ਉਹਨਾਂ ਨੇ ਇੱਟਾਂ ਚੱਕ ਲਈਆਂ।
ਠੀਕ ਹੈ।
ਉਹਨਾਂ ਨੇ ਉਸ ਤੋਂ ਬਾਅਦ 'ਚ ਪੰਦਰਾਂ ਤੋਂ ਵੀਹ ਮੇਰੇ ਤੇ ਅੱਡੇ ਦੇ ਰੋੜੇ ਦੇ ਇੱਟਾਂ ਦੇ ਉਹ ਵੀ ਚਲਾਏ, ਠੀਕ ਹੈ, ਉਹ ਵੀ ਮੇਰੇ ਢੂਹੀ 'ਚ ਵੀ ਜ਼ਖਮਾਂ ਗਾ, ਢੂਹੀ 'ਤੇ ਵੱਜਿਆ ਗਾ ਤੇ ਉਸ ਤੋਂ ਬਾਅਦ 'ਚ ਉਹ ਭੱਜ ਗਏ।
ਹੂੰ। ਠੀਕ ਹੈ। ਹੂੰ। ਓਕੇ।
ਹਾਂਜੀ।
ਤੇ ਫਿਰ ਇਹ ਘਟਨਾ ਹੈ ਕਿਸ ਦਿਨ ਦੀ ਹੈ, ਕਿੰਨੀ ਤਰੀਕ ਦੀ ਘਟਨਾ ਹੈ?
ਇਹ ਸਰ ਡੇਟ ਮੇਰੇ ਐਗਜ਼ੈਕਟਲੀ ਤਾਂ ਯਾਦ ਨਹੀਂ, ਐ- ਐਤਵਾਰ ਸੰਡੇ ਵਾਲੇ ਦਿਨ ਦੀ ਗੱਲ ਹੈ, ਜਿਹੜਾ ਸੰਡੇ ਲੰਘਿਆ ਹੈਗਾ।
ਠੀਕ ਹੈ ਜੀ।
ਤੇ ਤਰੀਕ ਮੈਨੂੰ ਲੱਗਦਾ ਨੀਅਰ ਅਬਾਊਟ ਉਹ ਛੇ ਤਰੀਕ ਦੇ, ਹਾਂ ਮੈਨੂੰ ਲੱਗਦਾ ਨੀਅਰ ਅਬਾਊਟ।
ਛੇ ਤਰੀਕ ਦੇ ਕਰੀਬ। ਤੇ ਫਿਰ ਇਹ ਜਿਹੜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਜਾਂਦੀ ਹੈ, ਕਦੋਂ ਕੀਤੀ ਜਾਂਦੀ ਹੈ?
ਮੈਂ ਤੋਂ ਡੇਟ ਬਾਈ ਡੇਟ ਹੀ ਕੀਤੀ ਹੈ ਜੀ ਮੈਂ।
ਅੱਛਾ।
ਸੰਡੇ ਵਾਲੇ ਦਿਨ ਹੀ ਮੈਂ ਵੀਡੀਓ ਬਣਾਈ ਹੈਗੀ, ਸੰਡੇ ਵਾਲੇ ਦਿਨ ਹੀ ਮੈਂ ਵੀਡੀਓ ਵਾਇਰਲ ਕਰਤੀ।
ਅੱਛਾ, ਸੰਡੇ ਵਾਲੇ ਦਿਨ। ਠੀਕ ਹੈ।
ਤੇ ਬਸ ਵੀਡੀਓ ਵਾਇਰਲ ਕਰਨ ਤੋਂ ਅਗਲੇ ਦਿਨ ਮੈਂ ਕਿਤੇ ਲੰਘਿਆ ਹੋਇਆ ਸੀ, ਹੋ ਸਕਦਾ ਮੇਰੇ ਤੇ ਉਸ ਤੋਂ ਅਗਲੇ ਦਿਨ ਹੀ ਹਮਲਾ ਹੋ ਜਾਂਦਾ, ਹੋ ਸਕਦਾ ਹਮਲਾਵਰ ਮੈਨੂੰ ਲੱਭਦੇ ਫਿਰਦੇ ਹੋਣਗੇ, ਠੀਕ ਹੈ।
ਅੱਛਾ। ਠੀਕ ਹੈ।
ਤੇ ਉਸ ਤੋਂ ਤੀਸਰੇ ਦਿਨ ਮੈਂ ਲੋਕਲ ਸੀਗਾ, ਠੀਕ ਹੈ। ਉਸ ਤੋਂ ਪਹਿਲਾਂ ਇੱਕ ਮੁੰਡਾ ਰੈਕੀ ਕਰਨ ਲਈ ਆਇਆ ਹੈਗਾ, ਠੀਕ ਹੈ, ਉਹ ਰੈਕੀ ਕਰਕੇ ਗਿਆ।
ਠੀਕ ਹੈ।
ਆਪਣੇ ਨਾਲ ਨਾ ਦੁਕਾਨਾਂ 'ਚ ਮੁੰਡਾ ਮੋਟਰਸਾਈਕਲ ਰਿਪੇਅਰ ਕਰਦਾ ਗਾ, ਉਹਨੂੰ ਕਹਿੰਦਾ ਮੋਟਰਸਾਈਕਲ ਰਿਪੇਅਰ ਕਰਵਾਉਣਾ ਗਾ, ਤੇ ਉਹ ਕਹਿੰਦਾ ਜਦੋਂ ਦੇਖਣ ਲੱਗਿਆ ਕਹਿੰਦਾ ਰਹਿਣ ਦੇ ਵੀਰੇ, ਉਹ ਦੇਖ ਗਿਆ ਮੈਨੂੰ ਬੈਠੇ ਨੂੰ।
ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਉਹ ਮੁੰਡੇ ਮੂੰਹ ਬੰਨੇ ਹੋਏ ਸੀ ਸਾਰਿਆਂ ਦੇ, ਠੀਕ ਹੈ, ਉਹਨਾਂ ਨੇ ਆ ਕੇ ਬਸ ਹਮਲਾ ਕਰਤਾ।
ਠੀਕ ਹੈ। ਠੀਕ ਹੈ। ਮੰਨ ਲਓ ਵੀ ਹੌਸਲੇ ਨੇ ਜਿਹੜੇ ਅ, ਤਸਕਰਾਂ ਦੇ ਕਹਿ ਲਈਏ, ਗੁੰਡਿਆਂ ਦੇ ਕਹਿ ਲਈਏ, ਆਏ ਦਿਨ ਪੰਜਾਬ ਦੇ ਵਿੱਚ ਵਾਰਦਾਤਾਂ ਵਾਪਰ ਰਹੀਆਂ ਨੇ, ਵੀ ਹੌਸਲੇ ਕਿਤੇ ਨਾ ਕਿਤੇ ਬੁਲੰਦ ਨੇ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ, ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੀਰ ਜੀ, ਜਿਹੜਾ ਕੁਛ ਇਹ ਹੋ ਰਿਹਾ ਹੈਗਾ ਹੁਣ ਮੇਰੇ ਤੇ ਹੋਇਆ ਹੈਗਾ, ਮੈਂ ਤਾਂ ਉਹਨੂੰ ਗਲਤ ਹੀ ਸਮਝੂੰਗਾ, ਠੀਕ ਹੈ ਨਾ, ਕਿਉਂਕਿ ਮੈਂ ਤਾਂ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕੋਈ ਚੰਗਾ ਹੋ ਜੇ, ਵੀ ਆਪਣਾ ਨੌਜਵਾਨੀ ਨਸ਼ਿਆਂ 'ਚ ਧੱਸਦੀ ਜਾ ਰਹੀ ਹੈਗੀ। ਨੌਜਵਾਨ ਦਿਨ ਪਰ ਦਿਨ ਆਪਾਂ ਡੇਲੀ ਦੇਖਦੇ ਹਾਂ ਜੀ, ਕਿਸੇ ਦੇ ਵਿੱਚ ਸ- ਸਰੰਜ ਰਹਿ ਗਈ ਜੀ ਮਰੇ ਕੋਈ ਕਿਤੇ ਕੋਈ ਕਿਤੇ। ਆਹ ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਚੈਨਲ ਦੀ ਇੱਕ ਵੀਡੀਓ ਨਸ਼ਰ ਹੋਈ ਸੀਗੀ, ਜਿਹਦੇ ਵਿੱਚ ਮੁੰਡੇ ਦਾ ਪਿਓ ਬਹੁਤ ਉੱਚੀ ਉੱਚੀ ਰੋ ਰਿਹਾ ਹੈਗਾ ਅਤੇ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਮੇਰਾ ਮੁੰਡਾ ਤਾਂ ਮਰ ਗਿਆ, ਵੀ ਬਾਕੀਆਂ ਨੂੰ ਬਚਾ ਲਓ। ਮੇਰੀ ਕੋਸ਼ਿਸ਼ ਇਹ ਸੀਗੀ ਵੀ ਜਿਹੜੇ ਬਾਕੀ ਰਹਿੰਦੇ ਨੇਗੇ, ਠੀਕ ਹੈ, ਵੀ ਉਹਨਾਂ ਨੂੰ ਵੀ ਬਚ ਜਾਣ, ਕਿਉਂਕਿ ਬਹੁਤ ਬੁਰਾ ਹਾਲ ਹੋ ਰਿਹਾ ਜੀ, ਠੀਕ ਹੈ। ਜੋ ਕਹਿੰਦੇ ਨੇ ਵੀ ਨਸ਼ਾ ਖਤਮ ਹੋ ਗਿਆ, ਮੈਂ ਨਹੀਂ ਮੰਨਦਾ ਹੈਗਾ ਨਸ਼ਾ ਖਤਮ ਹੋ ਗਿਆ, ਠੀਕ ਹੈ। ਮੈਂ ਜੋ ਵੀ ਤੁਹਾਡੇ ਸਾਹਮਣੇ ਵੀਡੀਓ ਨਸ਼ਰ ਕੀਤੀ ਆ ਤੇ ਉਹਦਾ ਮੈਨੂੰ ਖਮਿਆਜਾ ਭੁਗਤਣਾ ਪਿਆ।
ਠੀਕ ਹੈ, ਉਹ ਵੀਡੀਓ ਨਸ਼ਰ ਕਰਨ ਦਾ ਮੈਨੂੰ ਨਹੀਂ ਪਤਾ ਸੀਗਾ, ਠੀਕ ਹੈ, ਵੀ ਮੇਰੇ ਨਾਲ ਵੀ ਇੱਕ ਉਹ ਵੀਡੀਓ ਨਸ਼ਰ ਕਰਨ ਤੇ ਮੰਨ ਲਓ ਚਿੱਟੇ ਵਾਲੇ ਦੀ ਵੀ ਇੰਨਾ ਕੁ ਹੁੰਦਾ ਵੀ ਆ ਕੇ ਸਿਰ ਪਾੜ ਜਾਣਗੇ ਪੱਤਰਕਾਰ ਦਾ, ਬਾਹਾਂ ਤੋੜ ਜਾਣਗੇ ਉਹਦੀਆਂ, ਠੀਕ ਹੈ, ਉਹਦੇ ਇੱਟਾਂ ਮਾਰ ਕੇ ਉਹਦਾ ਆਫਿਸ ਭੰਨ ਜਾਣਗੇ। ਤੇ ਵੀਰ ਜੀ, ਅੱਜ ਦੇ ਸਮੇਂ ਦੇ ਵਿੱਚ ਅਗਰ ਪੱਤਰਕਾਰ ਨਹੀਂ ਵੀਡੀਓ ਪਾਊਗਾ, ਮੈਨੂੰ ਇਹ ਦੱਸੋ, ਇਹ ਕੁਝ ਪੱਤਰਕਾਰ ਨਹੀਂ ਦਿਖਾਊਗਾ ਤਾਂ ਦਿਖਾਊਗਾ ਕੌਣ? ਠੀਕ ਹੈ, ਤਾਂ ਮੈਨੂੰ ਇਹ ਨਹੀਂ ਸਮਝ ਆ ਰਹੀ, ਜੇ ਪੱਤਰਕਾਰ ਦਿਖਾਉਂਦਾ ਗਾ ਇਹ ਕੁਛ ਵੀ ਆਹ ਕੁਛ ਹੋ ਰਿਹਾ ਗਾ, ਤਾਂ ਪੱਤਰਕਾਰ ਦੇ ਹਮਲੇ ਹੋ ਰਹੇ ਨੇਗੇ।
ਕਾਨੂੰਨ ਹੈ ਜਿਹੜਾ, ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ? ਕਿਉਂਕਿ ਉੱਪਰਲੇ ਲੈਵਲ ਤੇ ਤਾਂ ਗੱਲ ਯੁੱਧ ਨਸ਼ਿਆਂ ਵਿਰੁੱਧ ਕੀਤੀ ਜਾਂਦੀ ਹੈ, ਤਾਂ ਨੀਚੇ ਆ ਕੇ ਕਿਤੇ ਨਾ ਕਿਤੇ ਗੱਲ ਇਹ ਤਾਂ ਨਹੀਂ ਬਣ ਜਾਂਦੀ ਯੁੱਧ ਜਾਣਕਾਰੀ ਵਿਰੁੱਧ, ਵੀ ਜਿਹੜਾ ਜਾਣਕਾਰੀ ਦਊਗਾ ਅਸੀਂ ਉਹਨੂੰ ਚੱਕਣਾ ਵਾ? ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਜੀ, ਮੇਰੇ ਨਾਲ ਤਾਂ ਇਹੀ ਕੁਛ ਹੋਇਆ ਹੈਗਾ, ਠੀਕ ਹੈ ਨਾ। ਮੈਂ ਤਾਂ ਜੇ ਵੀਡੀਓ ਨਸ਼ਰ ਕੀਤੀ ਤਾਂ ਮੈਨੂੰ ਮੇਰੇ ਬੱਚੇ ਬਿਲਕੁਲ ਛੋਟੇ ਛੋਟੇ ਨੇ, ਮੇਰੇ ਅੱਗੇ ਰਿਸ਼ਤੇਦਾਰ ਵੀ ਮੈਨੂੰ ਕਹਿ ਰਹੇ ਨੇ ਤੂੰ ਕੀ ਪੱਤਰਕਾਰੀਆਂ ਚੋਂ ਕੱਢੇਂਗਾ, ਠੀਕ ਹੈ। ਵੀਰ ਜੀ, ਮੇਰਾ ਇੰਨਾ ਕੁ ਮੇਰੇ 'ਤੇ ਪ੍ਰੈਸ਼ਰ ਪੈ ਰਿਹਾ ਮੇਰੇ ਪਰਿਵਾਰ ਦਾ, ਮੇਰੇ ਰਿਸ਼ਤੇਦਾਰਾਂ ਦਾ, ਵੀ ਤੂੰ ਪੱਤਰਕਾਰੀ ਛੱਡ, ਪਰਮਾਤਮਾ ਸਾਰਾ ਕੁਛ ਹੈਗਾ, ਚਲੋ ਠੀਕ ਹੈ, ਵੀ ਆਪਦੇ ਬੱਚੇ ਪਾਲੀ ਚੱਲ, ਵੀ ਜੇ ਤੇ ਪੱਤਰਕਾਰੀ ਕੀਤੀ ਜਾਂ ਪੱਤਰਕਾਰੀ 'ਚ ਖਬਰ ਚਲਾਈ ਤਾਂ ਤੇਰੇ ਨਾਲ ਇਹ ਕੁਛ ਹੋਇਆਗਾ। ਮੰਨ ਲਓ ਵੀ ਮੇਰੇ 'ਤੇ ਪੂਰਾ ਪ੍ਰੈਸ਼ਰ ਪਿਆ ਹੋਇਆਗਾ। ਸਾਡਾ ਪੱਤਰਕਾਰ ਭਾਈਚਾਰਾ ਹੈਗਾ, ਸੰਯੁਕਤ ਪ੍ਰੈਸ ਕਲੱਬ ਸਾਡਾ ਬਹੁਤ ਨੇੜ ਬਣਿਆ ਹੋਇਆ ਜੀ, ਜਿਹਦੇ ਪ੍ਰਧਾਨ ਰਣਧੀਰ ਸਿੰਘ ਜੀ ਨੇਗੇ, ਠੀਕ ਹੈ, ਸਾਡੇ ਸੰਪਰਕ ਮੱਟਰ ਸਾਹਿਬ ਨੇ ਨਾਲ, ਠੀਕ ਹੈ।
ਠੀਕ ਹੈ।
ਉਹ ਮੰਨ ਲਓ ਵੀ ਇੰਨਾ ਕੁ ਵਧੀਆ ਤਰੀਕੇ ਨਾਲ ਮੇਰੇ ਨਾਲ ਮੰਨ ਲਓ ਖੜ੍ਹੇ ਨੇਗੇ, ਕਾਰਵਾਈ ਵੀ ਕਰਵਾ ਰਹੇ ਨੇ, ਸਾਰਾ ਕੁਛ। ਮੈਂ ਉਹਨਾਂ ਦੇ ਹੌਸਲੇ ਹੀ ਫਿਰਦਾ ਗਾ, ਠੀਕ ਹੈ। ਹੋ ਸਕਦਾ ਮੈਂ ਕਿਸੇ ਜਗ੍ਹਾ 'ਤੇ ਆ ਕੇ ਦਬ ਜਾਂਦਾ, ਠੀਕ ਹੈ। ਮੈਂ ਮੰਨ ਲਓ ਜੇ ਮੇਰੇ 'ਤੇ ਪ੍ਰੈਸ਼ਰ ਪੈ ਰਿਹਾ ਰਿਸ਼ਤੇਦਾਰ ਭੈਣ ਭਾਈਆਂ ਦਾ, ਠੀਕ ਹੈ, ਮੈਂ ਕਿਸੇ ਵੀ ਜਗ੍ਹਾ 'ਤੇ ਆ ਕੇ ਦਬ ਜਾਂਦਾ ਅਗਰ ਮੇਰੇ ਨਾਲ ਪੱਤਰਕਾਰ ਭਾਈਚਾਰਾ ਨਾ ਖੜ੍ਹਾ ਹੁੰਦਾ ਜੀ।
ਤੇ ਜਿੱਥੇ ਤੁਸੀਂ ਵੀਡੀਓ ਬਣਾ ਰਹੇ ਹੋ ਉੱਥੇ ਲਗਾਤਾਰ ਹੀ ਮਤਲਬ ਨੌਜਵਾਨ ਨੇ ਜਿਹੜੇ ਨਸ਼ਾ ਕਰਦੇ ਨੇ, ਜਿਸ ਜਿੱਥੋਂ ਤੁਸੀਂ ਵੀਡੀਓ ਬਣਾਈ ਹੈ?
ਬ੍ਰਦਰ, ਉੱਥੇ ਮੰਨ ਲਓ ਜਿੱਥੇ ਵੀਡੀਓ ਬਣਾਈ ਹੈਗੀ, ਉੱਥੇ ਉਹਨਾਂ ਨੇ ਦੱਸਿਆ ਹੈਗਾ ਸਬਜ਼ੀ ਮੰਡੀ ਹੈਗੀ, ਵੀ ਉੱਥੇ ਬਾਥਰੂਮ ਬਣੇ ਹੋਏ ਨੇਗੇ ਮੰਨ ਲਓ ਮੰਡੀ ਦੇ, ਠੀਕ ਹੈ, ਟੁੱਟੇ ਹੋਏ ਨੇ ਬਿਲਕੁਲ ਬਾਥਰੂਮ, ਵੀ ਉੱਥੇ ਆ ਕੇ ਆ ਕੇ ਮੁੰਡੇ ਆਉਂਦੇ ਨੇਗੇ, ਠੀਕ ਹੈ।
ਠੀਕ ਹੈ, ਠੀਕ ਹੈ।
ਆ ਕੇ ਉੱਥੇ ਜਦੋਂ ਮੰਨ ਲਓ ਵੀ ਫਰੋਲਾ ਫਰੋਲੀ ਕੀਤੇ ਉੱਪਰ ਕੰਧਾਂ ਦੇ ਉੱਪਰ ਇੱਕ ਦੋ ਸਰਿੰਜਾਂ ਵੀ ਪਈਆਂ ਸੀਗੀਆਂ ਉੱਥੇ, ਠੀਕ ਹੈ। ਵੀ ਮੁੰਡੇ ਨਸ਼ਾ ਤਾਂ ਕਰ ਹੀ ਰਹੇ ਨੇ ਜੀ, ਆਪਾਂ ਨੂੰ ਪਤਾ ਹੀ ਆ, ਸਭ ਨੂੰ ਪਤਾ ਇਹ ਚੀਜ਼ ਦਾ।
ਕਿਉਂਕਿ ਪੰਜਾਬ ਪੰਜਾਬ ਪੁਲਿਸ ਤਾਂ ਹਰ ਵਾਰ ਇਹ ਗੱਲ ਆਖਦੀ ਕਿ ਅਸੀਂ ਥਾਂ ਥਾਂ ਤੇ ਸਰਚ ਆਪਰੇਸ਼ਨ ਕਰ ਰਹੇ ਹਾਂ, ਸਾਨੂੰ ਬਰਾਮਦਗੀਆਂ ਅਸੀਂ ਕਰ ਰਹੇ ਹਾਂ, ਨਸ਼ੇ ਮਿਲ ਰਹੇ ਨੇ, ਤੇ ਉਹ ਉਹ ਕਿਤੇ ਨਾ ਕਿਤੇ ਉਹ ਕਿਵੇਂ ਖਾਲੀ ਰਹਿ ਗਿਆ ਪ੍ਰਸ਼ਾਸਨ ਦੀ ਨਿਗਾਹ ਤੋਂ?
ਬ੍ਰਦਰ, ਉਹੀ ਤਾਂ ਸਮਝ ਨਹੀਂ ਆ ਰਹੀ। ਚਲੋ ਇਸ ਮੈਂ ਤਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਠੀਕ ਹੈ, ਸਭ ਨੂੰ ਵੀ ਭਾਈ ਇਸ਼ੂ ਹੋ ਰਿਹਾ ਹੈਗਾ, ਠੀਕ ਹੈ।
ਜੀ।
ਆਪਾਂ ਪੰਜਾਬੀ ਕਹਿੰਦੇ ਵੀ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀਗੀ, ਅਤੇ ਉਹ ਅੱਖਾਂ ਖੋਲ੍ਹਣੀਆਂ ਮੈਨੂੰ ਮੇਰੀ ਅੱਖਾਂ ਮੰਨ ਲਓ ਵੀ ਬੰਦ ਹੋਣ ਦੀ ਸਥਿਤੀ 'ਤੇ ਪਹੁੰਚ ਗਿਆ ਸੀਗਾ। ਮੰਨ ਲਓ ਥੋੜ੍ਹੀ ਸੱਟ ਫੇਟ ਹੋਰ ਵੱਜਦੀ, ਅੱਖਾਂ ਮੇਰੀਆਂ ਬੰਦ ਹੋ ਜਾਣੀਆਂ ਸੀ।
ਅੱਛਾ, ਜਦੋਂ ਉਹ ਕੁੱਟਮਾਰ ਕਰ ਰਹੇ ਸੀ ਉਦੋਂ ਕਹਿ ਕੀ ਰਹੇ ਸੀ ਤੁਹਾਨੂੰ?
ਮੈਨੂੰ ਜੀ ਮੈਨੂੰ ਭੈਣ ਦੀ ਗੱਲ ਕੱਢ ਕੇ ਤੇਰੀ ਵੱਡੀ ਚਿੱਟੇ ਵਾਲੇ ਦੀ, ਠੀਕ ਹੈ, ਅਤੇ ਤੈਨੂੰ ਵੀ ਬਚਦਾ ਨਹੀਂ ਹੈਗਾ, ਠੀਕ ਹੈ, ਕਰਕੇ ਉਸ ਤੋਂ ਬਾਅਦ ਜਾਣ ਲੱਗੇ ਵੀ ਧਮਕੀਆਂ ਦੇ ਕੇ ਗਏ ਨੇਗੇ, ਠੀਕ ਹੈ, ਜਾਣ ਲੱਗੇ ਵੀ ਕਹਿ ਕੇ ਗਏ ਨੇਗੇ ਵੀ ਕੋਈ ਗੱਲ ਨਹੀਂ, ਛੱਡਦੇ ਤਾਂ ਨਹੀਂ ਹੈਗੇ।
ਹੂੰ ਹੂੰ ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂਜੀ।
ਤੇ ਪੰਜਾਬ ਪੁਲਿਸ ਦੇ ਵੱਲੋਂ ਫਿਰ ਕੀ ਭਰੋਸਾ ਦਵਾਇਆ ਗਿਆ ਤੁਹਾਨੂੰ? ਤੁਸੀਂ ਫਿਰ ਜਦੋਂ ਉੱਥੇ ਪਹੁੰਚੇ ਹਸਪੀਟਲ ਦੇ ਵਿੱਚ, ਤਾਂ ਪੰਜਾਬ ਪੁਲਿਸ ਦੀ ਕੀ ਕਾਰਗੁਜ਼ਾਰੀ ਰਹੀ ਉਸ ਪੂਰੇ ਦੌਰਾਨ?
ਜੀ ਬਿਲਕੁਲ, ਪੰਜਾਬ ਪੁਲਿਸ ਮੰਨ ਲਓ ਵੀ ਉਹਨਾਂ ਨੇ ਭਰੋਸਾ ਦਿੱਤਾ ਗਾ ਵੀ ਅਸੀਂ ਸਭ ਨੂੰ ਫੜ ਕੇ ਅੰਦਰ ਦੇਵਾਂਗੇ। ਚਲੋ ਪੁਲਿਸ ਕਰ ਰਹੀ ਹੈ ਆਪਣਾ ਕੰਮ, ਕੋਈ ਇਹ ਨਹੀਂ, ਠੀਕ ਹੈ, ਉਹਨਾਂ ਨੇ ਮ- ਕਾਰਵਾਈ ਕਰ ਰਹੀ ਹੈ ਕਿ ਸੁਣਨ ਦੇ ਵਿੱਚ ਆ ਰਿਹਾ ਕਿ ਬੰਦੇ ਟਰੇਸ ਵਗੈਰਾ ਕਰ ਲਏ, ਸਾਰਾ ਕੁਛ ਉਹ ਕਰ ਲਿਆ। ਸਾਡੇ ਪੱਤਰਕਾਰ ਭਾਈਚਾਰੇ ਨੇ ਮੰਨ ਲਓ ਉਹੀ ਗੱਲਬਾਤ ਕਰ ਰਹੇ ਨੇ ਪੁਲਿਸ ਨਾਲ, ਠੀਕ ਹੈ, ਉਹਨਾਂ ਨੇ ਪੂਰਾ ਮੰਨ ਲਓ ਦਬਾਅ ਵੀ ਬਣਾਇਆ, ਸਾਰਾ ਕੁਛ ਬਣਾਇਆ।
ਠੀਕ ਹੈ।
ਠੀਕ।
ਅੱਛਾ ਅੱਛਾ, ਭਵਾਨੀਗੜ੍ਹ ਦੇ ਵਿੱਚ ਆਮ ਮਿਲਦਾ ਨਸ਼ਾ ਫਿਰ?
ਹਾਂਜੀ
ਭਵਾਨੀਗੜ੍ਹ ਦੇ ਵਿੱਚ ਆਮ ਨਸ਼ਾ ਮਿਲਦਾ?
ਬ੍ਰਦਰ, ਉਹ ਫਿਰ ਤਾਂ ਹੀ ਆਮ ਹੀ ਹੈਗਾ ਤੇ ਜਿਹੜਾ ਮੁੰਡਾ ਸ਼ਰੇਆਮ ਲਾ ਰਿਹਾ ਹੈਗਾ, ਉਹ ਕਹਿ ਰਿਹਾ ਵੀ ਮੈਂ ਲੈ ਕੇ ਆਇਆ ਗਾ, ਠੀਕ ਹੈ। ਬਾਕੀ ਜਿਨ੍ਹਾਂ ਨੇ ਕੁੱਟਮਾਰ ਮੇਰੀ ਕੀਤੀ ਹੈਗੀ, ਠੀਕ ਹੈ, ਕਿ ਉਹ ਕੋਈ ਇਹ ਘਿਓ ਵੇਚਣ ਵਾਲੇ ਤਾਂ ਹੈ ਨਹੀਂ ਸੀਗੇ, ਉਹ ਚਿੱਟਾ ਵੇਚਣ ਵਾਲੇ ਸੀ, ਨੈਚੁਰਲੀ ਗੱਲ ਆ। ਉਹ ਲਾਉਣ ਵਾਲੇ ਨਹੀਂ ਸੀਗੇ, ਲਾਉਣ ਵਾਲੇ ਨਹੀਂ ਕਦੇ ਵੀ ਕੁੱਟਮਾਰ ਕਿਸੇ ਕਿਸੇ ਕਰਦੇ ਹੈਗੇ, ਨਹੀਂ ਖੁੰਦਕ ਕੱਢਦੇ, ਉਹ ਵੇਚਣ ਵਾਲੇ ਸੀਗੇ। ਜੇ ਮੰਨ ਲਓ ਵੇਚਦੇ ਨੇਗੇ, ਚੱਲ ਰਿਹਾ ਹੈਗਾ, ਠੀਕ ਹੈ, ਤਾਂ ਮੇਰੀ ਕੁੱਟਮਾਰ ਉਹਨੇ ਕੀਤੀ ਵੀ ਸਾਡੇ ਨਸ਼ੇ ਤੇ ਵੀ ਕਿਤੇ ਨਾ ਕਿਤੇ ਸਾਡੇ ਬਿਜ਼ਨਸ 'ਚ ਲੋਸ ਹੋਊਗਾ ਸਾਨੂੰ, ਵੀ ਇਹ ਉੱਤਾ ਚੱਕ ਰਿਹਾ ਹੈਗਾ। ਜੀ ਮੈਨੂੰ ਨਹੀਂ ਲੱਗਦਾ ਹੈਗਾ ਵੀ ਬ੍ਰਦਰ, ਜੇ ਅਗਰ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਨੂੰ ਨਹੀਂ ਲੱਗਦਾ ਵੀ, ਮੈਂ ਜ਼ਿਆਦਾ ਤਾਂ ਕਹਿੰਦਾ ਨਹੀਂ ਹੈਗਾ, ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੋਈ ਪੱਤਰਕਾਰ ਗਰੰਟੀ ਦਿੰਦਾ ਕੋਈ ਖਬਰ ਨਹੀਂ ਚਲਾਏਗਾ ਚਿੱਟੇ ਵਾਲੇ ਦੇ ਖਿਲਾਫ, ਠੀਕ ਹੈ, ਜੇ ਮੈਨੂੰ ਨਾ ਇਨਸਾਫ ਮਿਲਿਆ।
ਕਿਉਂਕਿ ਸ- ਸੰਗਰੂਰ ਹੈ ਜਿਹੜਾ ਬਿਲਕੁਲ ਮੁੱਖ ਮੰਤਰੀ ਦੀ ਰਿਹਾਇਸ਼ ਵੀ ਹੈ ਨੇੜੇ, ਤੁਹਾਡੇ ਤੋਂ ਮਹਿਜ ਵੀਹ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਮੁੱਖ ਮੰਤਰੀ ਦੀ ਰਿਹਾਇਸ਼ ਹੋਵੇ ਤੇ ਉੱਥੇ ਤੁਹਾਡੇ ਤੇ ਹਮਲਾ ਹੋ ਜਾਵੇ, ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਸਵਾਲ ਉੱਠਦਾ ਤੁਹਾਡੇ ਸਾਹਮਣੇ?
ਬਿਲਕੁਲ ਜੀ ਬਿਲਕੁਲ, ਇਹ ਚੀਜ਼ ਦਾ ਤਾਂ ਆਪਾਂ ਨੂੰ ਧ- ਧਿਆਨ ਚ ਆ ਹੀ ਰਿਹਾ ਹੈਗਾ ਆਪਣੇ।
ਕਿਉਂਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਯੂਪੀ ਦੇ ਵਿੱਚ ਆਮ ਸੁਣੀਆਂ ਜਾਂਦੀਆਂ ਸੀ, ਪੰਜਾਬ ਦੇ ਵਿੱਚ ਵੀ ਕਿਤੇ ਯੂਪੀ ਬਣਦਾ ਜਾ ਰਿਹਾ ਲੱਗਦਾ ਤੁਹਾਨੂੰ?
ਜੀ ਬਿਲਕੁਲ, ਦਿਨ ਪਰ ਦਿਨ ਆਪਾਂ ਨੂੰ ਪਤਾ ਚ- ਕਿੰਨੇ ਕੁ ਮੁੰਡੇ ਮਰ ਰਹੇ ਨੇਗੇ, ਕਿੱਥੇ ਹਮਲੇ ਹੋ ਰਹੇ ਨੇ, ਪੱਤਰਕਾਰਾਂ ਦੇ ਹਮਲੇ ਹੋਣ ਲੱਗੇ ਜੀ। ਮੈਨੂੰ ਅਸੋ ਯੂਪੀ ਤੋਂ, ਯੂਪੀ ਨਾਲੋਂ ਅੱਗੇ ਲੰਘੇਗਾ ਇਹ ਜਿਹੜਾ ਕੁਝ ਹੋ ਰਿਹਾ ਨਾ, ਠੀਕ ਹੈ। ਯੂਪੀ 'ਚ ਪੱਤਰ ਪੁੱਤਰਕਾਰਾਂ ਦੇ ਇੰਨੇ ਕੋਈ ਹਮਲੇ ਨਹੀਂ ਆਪਾਂ ਦੇਖਦੇ ਹੈਗੇ, ਨਾਰਮਲ ਲੁੱਟਾਂ ਖੋਹਾਂ ਵਾਲੇ ਨੇਗੇ, ਠੀਕ ਹੈ, ਜਿਹੜੇ ਹਮਲੇ ਕਰਦੇ ਨੇ। ਲੇਕਿਨ ਜਿਹੜਾ ਆਹ ਕੁਝ ਹੋ ਰਿਹਾ ਹੈਗਾ ਤਾਂ ਮੈਨੂੰ ਨਹੀਂ ਲੱਗਦਾ ਹੈਗਾ, ਅਗਰ ਇਹਤੇ ਠੱਲ ਨਾ ਪਾਈ ਪ੍ਰਸ਼ਾਸਨ ਨੇ ਜਾਂ ਗੌਰਮੈਂਟ ਨੇ, ਠੀਕ ਹੈ, ਤਾਂ ਯੂਪੀ ਤੋਂ ਬੁਰਾ ਹਾਲ ਹੋਏਗਾ ਪੰਜਾਬ ਦਾ।
ਪੰਜਾਬ ਸਰਕਾਰ ਨੇ ਬੀਤੇ ਦਿਨ ਇੱਕ ਬਿਆਨ ਜਾਰੀ ਕੀਤਾ ਸੀ ਕਿ ਸਾਡੇ ਨਾ ਨੱਬੇ ਪਰਸੈਂਟ ਤੋਂ ਵੱਧ ਅਸੀਂ ਪੰਜਾਬ ਦੇ ਵਿੱਚ ਚਿੱਟਾ ਖਤਮ ਕਰਤਾ, ਜਾਂ ਬੀਤੇ ਸਮਿਆਂ ਦੇ ਵਿੱਚ ਕੈਪਟਨ ਦੇ ਵੱਲੋਂ ਗੱਲ ਆਖੀ ਜਾਂਦੀ ਸੀ ਕਿ ਨਸ਼ੇ ਦਾ ਲੱਕ ਤੋੜਦਾ ਸੀ। ਤੁਸੀਂ ਇਸ ਉਦਾਹਰਣ ਨੂੰ ਕਿਵੇਂ ਮੰਨਦੇ ਹੋ? ਵਾਕਈ ਕੰਮ ਹੋ ਗਿਆ ਜਾਂ ਲੱਗਦਾ ਵੀ ਨਹੀਂ ਹੋਇਆ?
ਨਹੀਂ ਬ੍ਰਦਰ, ਜਿਹੜਾ ਕੁਝ ਦੇਖ ਰਿਹਾ ਕਿ ਮੈਂ ਤਾਂ ਨਹੀਂ ਮੰਨਦਾ ਹੈਗਾ, ਬਾਕੀ ਸੋਚ ਹੁੰਦੀ ਆ ਹਰ ਇੱਕ ਦੀ, ਆਪੋ ਆਪਣੀ ਸੋਚ ਹੁੰਦੀ ਹੈਗੀ, ਤੇ ਮੈਨੂੰ ਨਹੀਂ ਲੱਗਦਾ ਹੈਗਾ। ਚਲੋ ਆਪਾਂ ਇਹ ਨਹੀਂ ਹੈਗਾ ਵੀ ਜੇ ਆਪਾਂ ਕਿਸੇ ਕਹਿੰਦੇ ਕਿ ਤਾਂ ਵੀ ਗੌਰ ਨਹੀਂ ਹੁੰਦੀ, ਤਾਂ ਗੌਰ ਕਰਦੇ ਨੇ ਕਿ ਜੇ ਅਗਰ ਪਹਿਲਾਂ ਹੀ ਕਰ ਲੈਣ ਗੌਰ। ਹੁਣ ਮੰਨ ਲਓ ਮੇਰੇ ਤੇ ਹਮਲਾ ਹੋ ਗਿਆ ਤਾਂ ਸਾਰਿਆਂ ਨੇ ਗੌਰ ਕੀਤੀ ਹੈਗੀ, ਠੀਕ ਹੈ, ਵੀ ਕਿੱਥੋਂ ਆਇਆ ਜੀ ਨਸ਼ਾ, ਕਿੱਥੋਂ ਨਾ। ਹਾਲਾਂਕਿ ਉਹ ਮੁੰਡੇ ਦੀ ਵੀਡੀਓ ਵਾਇਰਲ ਕੀਤੀ ਨੂੰ ਦੋ ਦਿਨ ਹੋ ਗਏ ਸੀ, ਠੀਕ ਹੈ, ਮੇਰੇ ਤੀਸਰੇ ਦਿਨ ਹਮਲਾ ਹੋਇਆ ਗਾ। ਕੀ ਉਸ ਕੀ ਵੀਡੀਓ ਕਿਸੇ ਨੇ ਦੇਖੀ ਨਹੀਂ ਗੀ? ਉਹ ਵੀਡੀਓ ਸਾਢੇ ਚਾਰ ਸੌ ਸੱਠ ਸੱਤਰ ਕੇ ਚੱਲ ਗਈ ਵੀਡੀਓ, ਠੀਕ ਹੈ, ਹਾਂਜੀ, ਚਾਰ ਤੋਂ ਪੰਜ ਲੱਖ ਬੰਦਿਆਂ ਨੇ ਦੇਖ ਲਈ।
ਮਤਲਬ ਚਾਰ ਤੋਂ ਪੰਜ ਲੱਖ ਬੰਦੇ ਨੇ ਦੇਖ ਲਏ।
ਕਿ ਜੇ ਅਗਰ ਆਪਣਾ ਇਹ ਕੁਝ ਕਰਨ ਤੋਂ ਪਹਿਲਾਂ, ਸਾਡੇ ਤੇ ਹਮਲਾ ਹੋਣ ਤੋਂ ਪਹਿਲਾਂ ਅਗਰ ਇਹ ਕੁਝ ਹੋ ਜਾਂਦਾ ਤਾਂ ਮੇਰੇ ਤੇ ਹਮਲਾ ਹੀ ਨਹੀਂ ਹੋਣਾ ਸੀਗਾ।
ਜੀ।
ਤੇ ਫਿਰ ਹੁਣ ਹੁਣ ਮ- ਪ੍ਰਸ਼ਾਸਨ ਆ ਜਿਹੜਾ, ਉਹਨਾਂ ਨੇ ਉਹ ਬੰਦੇ ਚੱਕ ਲਏ ਪੰਜਾਬ ਪੁਲਿਸ ਨੇ ਜਾਂ ਨਹੀਂ ਚੱਕੇ ਹਜੇ ਤੱਕ ਵੀ? ਕਿਉਂਕਿ ਅੱਠ ਤੋਂ ਦਸ ਬੰਦੇ ਤੁਸੀਂ ਦੱਸ ਰਹੇ ਹੋ ਹਮਲਾ ਕਰਨਾ ਸੀ।
ਜੀ ਜੀ ਬਿਲਕੁਲ ਬਿਲਕੁਲ, ਤੇ ਪ੍ਰਸ਼ਾਸਨ, ਪੁਲਿਸ ਆਪਣਾ ਟੀਮਾਂ ਵਗੈਰਾ ਬਣਾ ਕੇ ਆਪਣਾ ਕੰਮ ਕਰ ਰਹੇ ਨੇ। ਤੇ ਬਾਕੀ ਮੈਨੂੰ ਨਾ ਪੂਰੀ ਜਾਣਕਾਰੀ ਮੈਨੂੰ ਨਹੀਂ ਹੈਗੀ, ਕਿਉਂਕਿ ਮੈਨੂੰ ਹਸਪੀਟਲ 'ਚ ਕਿਹਾ ਵੀ ਤੇਰਾ ਇਲਾਜ ਕਰਾ ਸਾਡੇ ਪੱਤਰਕਾਰ ਭਾਈਚਾਰੇ ਨੇ, ਵੀ ਸਾਰਾ ਕੁਝ ਅਸੀਂ ਕਰ ਰਹੇ ਹਾਂਗੇ ਕਿਸੇ ਦੇਖ ਰੇਖ ਵੀ ਪ੍ਰਸ਼ਾਸਨ ਨਾਲ ਸਾਰਾ ਕੁਝ ਅਸੀਂ ਆਪਦੇ ਤਰੀਕੇ ਨਾਲ ਕਰ ਰਹੇ ਹਾਂਗੇ, ਵੀ ਮੈਨੂੰ ਸਿਰਫ ਇੱਕ ਇਲਾਜ ਵਾਸਤੇ ਹੀ ਹਸਪੀਟਲ 'ਚ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੋਈ ਆ ਵੀ ਤੂੰ ਆਪਦਾ ਇਲਾਜ ਕਰਾ, ਠੀਕ ਹੈ, ਤੇ ਉਹ ਕਰ ਰਹੇ ਨੇ ਮੇਰੇ ਸਾਡਾ ਪੱਤਰਕਾਰ ਸੰਯੁਕਤ ਪ੍ਰੈਸ ਕਲੱਬ ਦਾ ਭਾਈ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਬੀਤੇ ਦਿਨੀ ਆਪਣੇ ਇਨਫਲੂਐਂਸਰ ਸੀ ਕੁੜੀ ਅ, ਅ, ਦੀਪਿਕਾ ਲੂਥਰਾ, ਇੰਸਟਾਗ੍ਰਾਮ ਤੇ ਜਿਹੜੀ ਰੀਲਾਂ ਵਗੈਰਾ ਬਣਾਉਂਦੇ ਨੇ, ਪੰਜਾਬ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਹਾਲਾਂਕਿ ਕੋਈ ਮਹਾਨਤਾ ਵਾਲਾ ਕੰਮ ਤਾਂ ਹੈ ਨਹੀਂ ਉਹ। ਜਿਹੜਾ ਬੰਦਾ ਚਿੱਟੇ ਦੀ ਆਵਾਜ਼ ਚੱਕ ਰਿਹਾ ਵਾ, ਉਹਨੂੰ ਕੋਈ ਸਿਕਿਉਰਿਟੀ ਨਹੀਂ ਹਜੇ ਤੱਕ ਪ੍ਰੋਵਾਈਡ ਕਰਾਈ ਗਈ। ਤੁਸੀਂ ਇੱਥੇ ਹਜੇ ਵੀ ਕੁਝ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਵਾਪਰ ਸਕਦੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਪੂਰੇ?
ਜੀ ਬਿਲਕੁਲ, ਜਿਸ ਦਿਨ ਮੇਰੇ ਤੇ ਹਮਲਾ ਹੋਇਆ ਗਾ, ਮੈਨੂੰ ਭਵਾਨੀਗੜ੍ਹ ਦਾਖਲ ਕੀਤਾ ਗਿਆ, ਉਸ ਤੋਂ ਬਾਅਦ ਸੰਗਰੂਰ ਰੈਫਰ ਕੀਤਾ। ਉਰੇ ਮੇਰੇ ਕੋਲ ਪ੍ਰਸ਼ਾਸਨ ਦੇ ਕਾਫੀ ਅਧਿਕਾਰੀ ਆਏ, ਉਰੇ ਲੋਕਲ ਸਿਟੀ ਐਸ ਐਚ ਓ ਵੀ ਆਏ ਤੇ ਮੈਨੂੰ ਆ ਕੇ ਮੈਨੂੰ ਦੇ ਗਏ ਇੱਕ ਸਿਕਿਉਰਿਟੀ ਗਾਰਡ, ਮੰਨ ਲਓ ਗਨਮੈਨ ਦੇ ਗਏ, ਠੀਕ ਹੈ। ਉਹ ਪੂਰੀ ਰਾਤ ਤੱਕ ਮੇਰੇ ਨਾਲ ਰਿਹਾ। ਕੱਲ੍ਹ ਸਵੇਰੇ ਉਹਨਾਂ ਨੂੰ ਕਹਿੰਦੇ ਮੇਰੇ ਕੋਲ ਫੋਨ ਆ ਗਿਆ, ਉਹ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਮੈਂ ਰਾਤ ਦਸ ਵਜੇ ਦੇ ਕਰੀਬ ਐਸ ਐਚ ਓ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਨੂੰ ਹਜੇ ਵੀ ਖਤਰਾ ਹੈਗਾ, ਸੁਣਨ ਵਿੱਚ ਇਹ ਆਇਆ ਵੀ ਕੁਛ ਕੁ ਬੰਦੇ ਭੱਜੇ ਹੋਏ ਨੇਗੇ, ਵੀ ਬਾਈ ਚਾਂਸ ਮੈਨੂੰ ਡਰ ਹੈਗਾ ਵੀ ਕਦੇ ਕੋਈ ਵਾਰ ਕੋਈ ਹਮਲਾ ਵਗੈਰਾ ਨਾ ਕਰਦੇ, ਵੀ ਪਰਚਾ ਤਾਂ ਹੋ ਹੀ ਗਿਆ। ਕਈ ਵਾਰ ਸੋਚ ਹੁੰਦੀ ਹੈਗੀ ਵੀ ਪਰਚਾ ਤਾਂ ਹੋ ਹੀ ਗਿਆ, ਵੀ ਅੱਗੇ ਪੂਰਾ ਟਪਕਾਈ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਭੇਜਿਆ ਮੁਲਾਜ਼ਮ, ਠੀਕ ਹੈ, ਮੁਲਾਜ਼ਮ ਘੰਟਾ ਡੇਢ ਘੰਟਾ ਰੁਕ ਕੇ ਉਸ ਤੋਂ ਬਾਅਦ ਵਿੱਚ ਰਾਤ ਨੂੰ ਗੇੜਾ ਰੱਖਿਆ ਉਹਨਾਂ ਨੇ, ਮੁਲਾਜ਼ਮ ਫੋਟੋ ਖਿੱਚ ਕੇ ਪਾ ਜਾਂਦੇ ਸੀਗੇ ਆ ਕੇ ਮੇਰੇ ਨਾਲ, ਤੇ ਦੋ ਤਿੰਨ ਚੱਕਰ ਲਗਾਏ ਨੇ ਮੁਲਾਜ਼ਮਾਂ ਨੇ ਰਾਤ ਨੂੰ, ਲੇਕਿਨ ਰੈਗੂਲਰ ਨਹੀਂ ਕੋਈ ਮੁਲਾਜ਼ਮ ਹੈਗਾ।
ਠੀਕ ਹੈ। ਹੁਣ ਹੁਣ ਜੇਕਰ ਹੁਣ ਬੰਦੇ ਨਹੀਂ ਫੜੇ ਜਾਂਦੇ ਜਿਹੜੇ ਬਾਕੀ ਰਹਿੰਦੇ ਨੇ ਜਾਂ ਢਿੱਲ ਅ, ਹੁੰਦੀ ਹੈ ਮਾਮਲੇ ਦੇ ਵਿੱਚ, ਤਾਂ ਤੁਸੀਂ ਅਗਲੀ ਕਾਰਵਾਈ, ਅਗਲੀ ਰਣਨੀਤੀ ਕੀ ਰਹੇਗੀ ਤੁਹਾਡੀ?
ਅਗਲੀ ਰਣਨੀਤੀ ਤਾਂ ਜੀ ਸਾਡੇ ਜਿਹੜੇ ਸੰਯੁਕਤ ਪ੍ਰੈਸ ਭਾਈਚਾਰਾ ਗਾ, ਉਹ ਜੋ ਵੀ ਲਿਖਣਗੇ ਮੈਂ ਉਹਨਾਂ ਨਾਲ ਆਂਗਾ, ਠੀਕ ਹੈ, ਜਿਵੇਂ ਵੀ ਉਹ ਕਹਿਣਗੇ ਉਹ ਸਾਰਾ ਕੁਝ ਉਹ ਕਰ ਰਹੇ। ਉਹਨਾਂ ਦੀ ਕਿਸਾਨ ਯੂਨੀਅਨ ਦੇ ਲੀਡਰਾਂ ਨਾਲ ਵੀ ਗੱਲਬਾਤ ਚੱਲ ਰਹੀ ਹੈਗੀ ਉਹਨਾਂ ਦੀ, ਠੀਕ ਹੈ। ਬਾਕੀ ਹੋਰ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਆ ਗਏ, ਉਹਨਾਂ ਨਾਲ ਵੀ ਉਹ ਆ ਕੇ ਗਏ ਨੇਗੇ, ਹੋਰ ਕਾਫੀ ਜਥੇਬੰਦੀਆਂ ਨਾਲ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ, ਠੀਕ ਹੈ। ਜੋ ਉਹਨਾਂ ਦਾ ਹੁਕਮ ਹੋਊਗਾ ਸਿਰ ਮੱਥੇ।
ਠੀਕ ਹੈ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਵਿਭਾਗ ਦੇ ਵੱਲੋਂ, ਸੰਬੰਧਿਤ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਕੀ ਫੈਸਲਾ ਲਿਆ ਜਾਂਦਾ, ਫੈਸਲੇ ਤੋਂ ਭਾਵ ਕੀ ਅਗਲੇ ਕਦਮ ਹੋਣਗੇ, ਕਿਉਂਕਿ ਨਸ਼ੇ ਦੇ ਤਸਕਰ ਨੇ ਜਿਹੜੇ, ਉਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਵੀ ਉਹ ਕਿਸੇ ਵੀ ਇਨਸਾਨ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਉਣ ਦੇ ਵਿੱਚ ਦੇਰੀ ਨਹੀਂ ਲਗਾਉਂਦੇ।
ਜੀ।
ਤੇ ਅਗਲਾ ਪੱਖ ਸੁਣ ਲੈਂਦੇ ਹਾਂ ਸੰਬੰਧਿਤ ਅਧਿਕਾਰੀਆਂ ਦਾ।
ਸਾਡੇ ਨਾਲ ਸੰਬੰਧਿਤ ਪੱਤਰਕਾਰ ਵੀ ਮੌਜੂਦ ਨੇ, ਹੈਪੀ ਸ਼ਰਮਾ ਦੇ ਨਾਲ ਹੀ ਇਹ ਰਹਿੰਦੇ ਨੇ ਤੇ ਗੱਲਬਾਤ ਕਰਦੇ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਪੂਰੇ ਘਟਨਾਕ੍ਰਮ ਨੂੰ ਜਿਹੜਾ ਵੀ ਵਾਪਰਿਆ ਜੀ?
ਵੀਰ ਜੀ, ਵੈਸੇ ਤਾਂ ਬਹੁਤ ਦੁਖਦਾਈ ਘਟਨਾ ਹੋਈ।
ਜੀ।
ਪੱਤਰਕਾਰ ਕੋਈ ਵੀ ਵੈਸੇ ਫਿਲਹਾਲ ਪੱਤਰਕਾਰ ਸੇਫ ਨਹੀਂ ਹੈਗੇ। ਸਾਡੇ ਭਰਾ ਨੇ ਇੱਕ ਪੋਸਟ ਪਾਈ, ਠੀਕ ਹੈ, ਕੀ ਇਨਾਮ ਮਿਲਿਆ ਉਹਨੂੰ ਇਹ ਦੇਖ ਲਓ।
ਹੂੰ
ਪੰਜਾਬ ਦੇ ਵਿੱਚ ਜੰਗਲ ਰਾਜ ਬਣਿਆ ਪਿਆ,
ਹੂੰ
ਲੋਕਾਂ ਦੇ ਘਰ ਢਾਏ ਜਾ ਰਹੇ ਨੇ ਛੋਟਿਆਂ ਦੇ, ਫੜਿਆ ਕੋਈ ਨਹੀਂ ਜਾ ਰਿਹਾ।
ਹੂੰ
ਮਤਲਬ ਕਿ ਸਿਰਫ ਨਾਮ ਦਾ ਬਣਾ ਰੱਖਿਆ ਜੀ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ।
ਹੂੰ ਹੂੰ
ਜ਼ਮੀਨੀ ਹਕੀਕਤ ਕੁਝ ਹੋਰ ਹੈ।
ਠੀਕ ਹੈ।
ਪਰ ਅਸੀਂ ਮੰਗ ਕਰਦੇ ਹਾਂ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ ਸਿਰੇ ਤੋਂ। ਸਰਕਾਰ ਜੋ ਵੀ ਮਰਜ਼ੀ ਦਾਅਵੇ ਕਰੇ ਆਪਣੇ, ਸਭ ਖੋਖਲੇ ਨੇ ਜੀ। ਅਸੀਂ ਤਾਂ ਗਰਾਊਂਡ 'ਤੇ ਰਹਿੰਦੇ ਹਾਂ, ਸਾਨੂੰ ਪਤਾ, ਤੁਹਾਨੂੰ ਵੀ ਪਤਾ ਹੀ ਹੈ।
ਠੀਕ ਹੈ। ਤੇ ਫਿਰ ਇਹ ਫਿਰ ਹੋ ਕਿਉਂ ਨਹੀਂ ਰਹੀ ਕਾਰਵਾਈ? ਕਿਉਂਕਿ ਪੰਜਾਬ ਸਰਕਾਰ ਦਾ ਤਾਂ ਜ਼ੋਰ ਲੱਗਿਆ ਪਿਆ ਜੀ, ਅਸੀਂ ਤਾਂ ਹਰ ਰੋਜ਼ ਇੱਟਾਂ ਘਰ ਢਾਉਂਦੇ ਹਾਂ ਜੀ, ਅਸੀਂ ਤਾਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਨਾਲ ਲੈ ਕੇ ਚੱਪੇ ਚੱਪੇ ਤੇ ਪੁਲਿਸ ਖੜ੍ਹੀ ਕਰਕੇ ਚਿੱਟਾ ਬੰਦ ਕਰਾ ਤਾ, ਦਾਅਵੇ ਵੀ ਕੀਤੇ ਜਾਂਦੇ ਨੇ। ਕਿੰਨਾ ਕੁ ਸੱਚ ਹੈ ਇਹਦੇ ਵਿੱਚ ਜੀ?
ਨਹੀਂ ਸਰ, ਕੋਈ ਸੱਚ ਨਹੀਂ ਹੈਗਾ।
ਹੂੰ
ਫਿਲਹਾਲ ਜੇ ਕੋਈ ਚਿੱਟਾ ਲਾਉਂਦਾ ਉਹਨੂੰ ਫੜ ਕੇ ਤੇ ਪਰਚਾ ਦਿੱਤਾ ਜਾਂਦਾ, ਛੋਟਿਆਂ ਦੇ ਘਰ ਢਾਹ ਦਿੱਤੇ ਜਾਂਦੇ ਨੇ।
ਹੂੰ
ਆਉਂਦੀ ਹੈ ਖਬਰ ਵੀ ਹਾਂ ਜੀ ਫਲਾਣੇ ਦਾ, ਛੋਟੇ ਮੋਟਿਆਂ ਦਾ ਮਤਲਬ ਕੀਤਾ, ਵੱਡੇ ਤੇ ਕਿਸੇ ਨੂੰ ਨਹੀਂ ਹੱਥ ਪਾਇਆ ਹਾਲ ਤੱਕ, ਨਾ ਹੀ ਸਰਕਾਰ ਇਹ ਪਾਵੇ।
ਹੂੰ ਠੀਕ ਹੈ।
ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਹੈ, ਇਸ਼ਤਿਹਾਰ ਜਿੰਨੇ ਮਰਜ਼ੀ ਕਰਵਾ ਲਓ ਇਹਨਾਂ ਤੋਂ, ਕਰੋੜਾਂ ਰੁਪਈਆ ਇਸ਼ਤਿਹਾਰਾਂ 'ਤੇ ਲਾ ਦੇਣਗੇ, ਪਰ ਜ਼ਮੀਨਾਂ 'ਤੇ ਮਤਲਬ ਹਕੀਕਤ ਕੁਛ ਹੋਰ ਹੈਗੀ, ਹਕੀਕਤ ਦੇ ਵਿੱਚ ਨਹੀਂ ਹੋ ਰਿਹਾ ਕੁਛ।
ਹੂੰ ਤੇ ਪੰਜਾਬ ਦੇ ਵਿੱਚ ਆਏ ਦਿਨ ਹੀ ਵਾਰਦਾਤਾਂ ਵਾਪਰ ਜਾਂਦੀਆਂ ਨੇਗੀਆਂ।
ਜੀ ਬਿਲਕੁਲ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਗੁੰਡਾ ਰਾਜ ਆ, ਜੰਗਲ ਰਾਜ ਬਣਾ ਰੱਖਿਆ, ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ,
ਹੂੰ
ਕਾਰੋਬਾਰੀ ਸੇਫ ਨਹੀਂ ਹੈਗਾ, ਆਮ ਆਦਮੀ ਬਿਲਕੁਲ ਸੇਫ ਨਹੀਂ ਹੈਗਾ। ਕਹਿਣ ਨੂੰ ਆਮ ਆਦਮੀ ਦੀ ਸਰਕਾਰ ਆ, ਪਰ ਆਮ ਆਦਮੀ ਸੇਫ ਨਹੀਂ ਹੈ ਇੱਥੇ। ਅਤੇ ਪਤਾ ਹੀ ਹੈ ਤੁਹਾਨੂੰ, ਮੈਂ ਹੁਣ ਕੀ ਨਾਮ ਲਵਾਂ, ਵੱਡਿਆਂ ਨੂੰ ਤਾਂ ਕਿਸ ਕਿਸੇ ਨੂੰ ਹੱਥ ਨਹੀਂ ਪਾਇਆ, ਆਪਾਂ ਦੇਖਦੇ ਹਾਂ।
ਹੂੰ ਹੂੰ ਅੱਛਾ ਫਿਰ ਇਹ ਇਹ ਤੁਸੀਂ ਦੇਖਦੇ ਹੋ ਕਿੰਨੇ ਹੌਸਲੇ ਬੁਲੰਦ ਹੋਣਗੇ, ਬੰਦੇ ਆਏ ਦਸ ਪੰਦਰਾਂ, ਕੋਈ ਕੈਮਰੇ ਦਾ ਖੌਫ ਨਹੀਂ ਹੈਗਾ, ਕੋਈ ਲੋਕਾਂ ਦਾ ਪ੍ਰਸ਼ਾਸਨ ਦਾ ਖੌਫ ਨਹੀਂ, ਆਏ ਤੇ ਸਿੱਧੇ ਧੜਾ ਧੜਾ ਕੁੱਟਮਾਰ ਕਰਕੇ ਚੱਲ ਗਏ ਵੀ ਹੁਣ ਤੱਕ ਫੜੇ ਨਾ ਜਾਣਾ, ਜਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਵਾਲੀਆ ਚਿੰਨ੍ਹ ਆ ਇਹਨਾਂ ਗੱਲਾਂ ਦੇ ਉੱਪਰ।
ਬਾਕੀ ਅਸੀਂ
ਤਾਂ ਤੁਸੀਂ ਤੁਹਾਡੇ ਮੁਤਾਬਕ ਇਹ ਕਿਵੇਂ ਆ ਗੱਲਬਾਤ ਸਾਰੀ?
ਸਰ ਗੱਲ ਇੱਦਾਂ, ਮੈਂ ਇਸ ਇਹ ਮੁੰਡੇ ਤੋਂ ਸ਼ੁਰੂ ਕਰਦਾ, ਛੋਟੇ ਛੋਟੇ ਬੱਚੇ ਨੇ ਅਜੇ ਦੇ, ਉਹ ਆਏ ਸੀ ਮਾਰਨ, ਕੋਈ ਖੌਫ ਨਹੀਂ, ਕੋਈ ਡਰ ਨਹੀਂ, ਚਿੱਟਾ ਲੱਗਿਆ ਹੋਊਗਾ ਤਾਂ ਹੀ ਬੇਖੌਫ ਹੋ ਕੇ ਆਏ।
ਠੀਕ ਹੈ। ਹੂੰ ਹੂੰ
ਠੀਕ ਹੈ, ਜੋ ਚਿੱਟਾ ਕਿਤੋਂ ਲਿਆ ਵੀ ਹੋਣਾ ਉਹਨਾਂ ਨੇ, ਆਏ ਮੁੰਡੇ ਇਕੱਠੇ ਹੋਏ, ਆ ਕੇ ਇਹਨੂੰ ਤਾਂ ਮਾਰਨ ਹੀ ਆਏ ਸੀਗੇ।
ਹੂੰ ਹੂੰ
ਉਹ ਤਾਂ ਚਲੋ ਸਾ ਭਰਾ ਸਾਡੀ ਜ਼ਿੰਦਗੀ ਵੀ ਬ- ਬਚਤ ਰਹਿ ਗਈ, ਜਿਹੜੇ ਹਿਸਾਬ ਨਾਲ ਸਿਰ 'ਚ ਸੱਟਾਂ ਮਾਰੀਆਂ ਨੇ।
ਹੂੰ ਹੂੰ
ਬੰਦੇ 'ਚ ਹੈ ਕੀ ਅੱਜ ਦੇ ਟਾਈਮ?
ਹੂੰ
ਜਦੋਂ ਕਿਸੇ ਪੁਲਿਸ ਦਾ ਉਹਨਾਂ ਨੂੰ ਖੌਫ ਹੀ ਨਹੀਂ, ਪ੍ਰਸ਼ਾਸਨ ਦਾ ਖੌਫ ਹੀ ਨਹੀਂ ਹੈਗਾ, ਆਰਾਮ ਨਾਲ ਬੰਦੇ ਚਿੱਟਾ ਲਾ ਕੇ ਟੌਰ ਨਾਲ ਮੂੰਹ ਬੰਨ ਕੇ ਆ ਰਹੇ ਨੇ, ਇੰਨੇ ਵੈਪਨ ਬੜੇ ਖਤਰਨਾਕ ਨੇ ਉਹਨਾਂ ਕੋਲ, ਕਿੱਥੋਂ ਸਾਡੇ ਵਰਗਾ ਬਚ ਜੂਗਾ?
ਹੂੰ ਹੂੰ
ਅਸੀਂ ਖਬਰਾਂ ਲਾ ਦਾਂਗੇ ਫਿਰ ਇਸ ਹਿਸਾਬ ਨਾਲ? ਕੋਈ ਨਹੀਂ ਕਰ ਸਕਦਾ।
ਔਰ ਜਦੋਂ ਪੱਤਰਕਾਰ ਹੀ ਸੇਫ ਨਹੀਂ ਹੈਗਾ ਤਾਂ ਆਮ ਲੋਕ ਕਿੱਥੋਂ ਸੇਫ ਹੋਣਗੇ?
ਆਮ ਲੋਕ ਕਿੱਥੋਂ ਸੇਫ ਹੋਣਗੇ? ਚਲੋ ਹੁਣ ਤਾਂ ਪੁਲਿਸ ਤੇ ਆ, ਦੇਖਦੇ ਕੀ ਕਾਰਜਕਾਰੀ ਕਰਦੇ ਨੇ ਉਹ, ਸਾਨੂੰ ਉਸ ਬਾਰੇ ਪਤਾ ਨਹੀਂ, ਉਹ ਜਾਣਕਾਰੀ ਦਾ ਵਿਸ਼ਾ ਅਜੇ ਤੱਕ ਕੋਈ ਇਸ ਵਿੱਚ ਬੰਦਾ ਨਹੀਂ ਕੋਈ ਮਤਲਬ ਫੜਿਆ ਨਹੀਂ ਗਿਆ। ਸਿਰਫ ਕੈਂ ਕੈਮਰੇ ਖੰਗਾਲੇ ਜਾ ਰਹੇ ਨੇ। ਕੈਮਰੇ ਤਾਂ ਸਾਡੇ ਕੋਲ ਵੀ ਇੱਕ ਆਈ ਹੈ, ਫੁਟੇਜ ਆਈ ਹੈ, ਉਹਦੇ 'ਚ ਕੋਈ ਕਾਫੀ ਮੁੰਡੇ ਮਤਲਬ ਪੂਰੇ ਹੌਸਲੇ, ਬੁਲੰਦ ਹੌਸਲੇ ਨਾਲ ਆ ਰਹੇ, ਆਏ ਇਹਦੇ ਘਰੇ ਵੜੇ, ਮਾਰ ਕੇ ਚਲ ਗਏ।
ਜੀ। ਹੂੰ।
ਸਰ, ਅ, ਕਿਵੇਂ ਦੇਖਦੇ ਹੋ ਇੱਕ ਪੱਤਰਕਾਰ ਵੱਲੋਂ ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਨਸ਼ੇ ਦਾ ਟੀਕਾ ਲਾਉਂਦੇ ਹੋਏ ਦੀ, ਪਰ ਦੂਜੇ ਇੱਕ ਦਿਨ ਛੱਡ ਕੇ ਪੱਤਰਕਾਰ ਤੇ ਹਮਲਾ ਹੋ ਜਾਂਦਾ, ਯਾਨੀ ਕਿ ਅੱਜ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਸ਼ਾਮ ਅ, ਮਾਮਲਾ ਆਇਆ ਹੈਗਾ। ਬਲਿਆਰ ਰੋਡ ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਹਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ, ਉਹਦੀ ਐਮ ਐਲ ਆਰ ਕੱਟ ਰਹੀ ਹੈਗੀ, ਐਮ ਐਲ ਆਰ ਤੋਂ ਬਾਅਦ ਉਹਦੀ ਜਿਹੜੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ ਸਾਢੇ ਬਾਰਾਂ ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, ਤਿੰਨ ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਅ, ਪ੍ਰਸ਼ਾਸਨ ਵੱਲੋਂ ਕਾਰਵਾਈ।
ਨਹੀਂ ਜੀ, ਪੁਲਿਸ ਪਾਰਟ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਹਾਂਜੀ
ਡਾਕਟਰ ਸਾਹਿਬ, ਜਿਹੜਾ ਅੱਜ ਕੇਸ ਆਇਆ ਸਾਡੇ ਇੱਕ ਰਿਪੋਰਟਰ ਹੈਪੀ ਸ਼ਰਮਾ ਤੇ, ਸੱਟਾਂ ਕਿੰਨੀਆਂ ਕੁ ਲੱਗੀਆਂ ਨੇ, ਕਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਹੈਗੀ ਹੈ?
ਸਰ, ਉਹਨਾਂ ਦੇ ਮਤਲਬ ਕਾਫੀ ਸੱਟਾਂ ਨੇ, ਹੱਥਾਂ 'ਤੇ ਵੀ ਨੇ, ਮਤਲਬ ਬ- ਬਾਹਾਂ 'ਤੇ ਸੱਟ ਵੱਜੀ ਹੋਈ ਹੈ, ਸਿ- ਸਿਰ 'ਤੇ ਵੀ ਸੱਟ ਹੈ, ਬਲੀਡਿੰਗ ਹੋ ਰਹੀ ਹੈ ਸਿਰ ਤੋਂ, ਅਤੇ ਅਸੀਂ ਉਹਨਾਂ ਨੂੰ ਮੈਨੇਜ ਕਰਕੇ ਫਿਰ ਉਹ ਕਰਤਾ ਸੀਗਾ ਉਹਨਾਂ ਦਾ ਸਾਰਾ ਕੁਛ।
ਜੀ।
ਮਤਲਬ ਸਿਰ 'ਤੇ ਵੀ ਸਟਿਚਿੰਗ ਹੋਈ ਹੈ, ਬਾਂਹ 'ਤੇ ਸਟਿਚਿੰਗ ਤਾਂ ਨਹੀਂ ਹੋਈ, ਪਰ ਬਾਂਹ ਦੀ ਮਤਲਬ ਕਾਫੀ ਜ਼ਿਆਦਾ ਪੇਨ ਹੈ ਉਹਨਾਂ ਨੂੰ ਅਤੇ ਹਿਲਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਬਾਂਹ ਨੂੰ।
ਬਾਂਹ ਫ੍ਰੈਕਚਰ ਹੋਈ ਹੈ ਜਾਂ ਕੁਛ?
ਸਰ, ਇਹ ਦੇਖੋ ਐਕਸਰੇ 'ਚ ਪਤਾ ਲੱਗੂ ਫਾਈਨਲ ਫਾਈਨਲ।
ਤੁਸੀਂ ਉਹਨਾਂ ਨੂੰ ਰੈਫਰ ਕੀਤਾ ਇੱਥੋਂ ਜਾਂ?
ਸਰ, ਮੈਂ ਪਰਚਾ ਕੱਟਤਾ ਐਮ ਐਲ ਸੀ ਦਾ, ਜਿਹੜਾ ਜੋ ਕਾਰਵਾਈ ਹੁੰਦੀ ਹੈ ਪੀ ਆਈ ਅਸੀਂ ਨੇ ਭੇਜਤੀ, ਐਮ ਐਲ ਸੀ ਕੱਟਤੀ, ਸਭ ਕੁਛ ਕਰਤਾ, ਕੰਪਿਊਟਰਾਈਜ਼ਡ ਐਮ ਐਲ ਆਰ ਉਹਨਾਂ ਨੂੰ ਹੈਂਡਓਵਰ ਕਰਤੀ ਅਤੇ ਉਦੋਂ ਬਾਅਦ 'ਚ ਉਹ ਉਹਨਾਂ ਨੂੰ ਸੰਗਰੂਰ ਐਕਸਰੇ ਹੋਣਗੇ, ਕਿਉਂਕਿ ਆਰਥੋਪੀਡੀਸ਼ਨ ਉਰੇ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਨੂੰ ਸੰਗਰੂਰ ਰੈਫਰ ਕੀਤਾ ਹੈ।
ਹੂੰ। ਅਹ ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਪੁਲਿਸ ਨੂੰ ਜਿਹੜਾ ਤੁਸੀਂ ਐਮ ਐਲ ਆਰ ਭੇਜੀ ਹੈ?
ਸਰ, ਪੁਲਿਸ ਕਾਫੀ ਦੇਰ ਹੋ ਗਈ ਸਰ ਸਾਡੇ ਕੋਲ।
ਕਿੰਨਾ ਆਈਡੀਆ, ਕਿੰਨਾ ਘੰਟਾ, ਦੋ ਘੰਟੇ?
ਸਰ, ਜਦੋਂ ਆਏ ਸੀ ਮੇਰੇ ਕੋਲੇ ਸਾਢੇ ਬਾਰਾਂ ਆਏ ਸੀ ਮੇਰੇ ਕੋਲੇ, ਸਾਢੇ ਬਾਰਾਂ ਉਹਨੇ ਅਸੀਂ ਉਹਨਾਂ ਨੂੰ ਪੀ ਆਈ ਭੇਜਤੀ ਸੀ ਸਰ। ਮਤਲਬ ਉਹਦੇ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ ਅਸੀਂ ਨੇ ਪੁਲਿਸ ਇਨਫੋਰਮੇਸ਼ਨ ਦੇ ਦਿੱਤੀ ਸੀ ਉਹਨਾਂ ਨੂੰ। ਮਤਲਬ ਸਾਡੇ ਵੱਲੋਂ ਕੋਈ ਜ਼ਿਆਦਾ ਦੇਰੀ ਨਹੀਂ ਹੋਈ, ਪੰਜ ਦਸ ਪੰਜ ਦਸ ਮਿੰਟਾਂ 'ਚ ਹੀ ਹੁੰਦਾ ਹੁੰਦਾ।
Okay,
ਠੀਕ ਹੈ।
thank you sir.